ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਦੇ ਉੱਪਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਛੇਵੇਂ ਦਿਨ ਦੇ ਵਿੱਚ ਜਿਹੜਾ ਧਰਨਾ ਪਹੁੰਚ ਚੁੱਕਾ ਹੈ, ਛੇਵੇਂ ਦਿਨ ਤਹਿਸੀਲਦਾਰ ਸਾਹਿਬ ਪਹੁੰਚੇ ਨੇ ਡੀਸੀ ਸਾਹਿਬ ਨਾਲ ਮੀਟਿੰਗ ਕਰਨ ਤੋਂ ਬਾਅਦ। ਸੋ ਕਰਦੇ ਹਾਂ ਗੱਲਬਾਤ ਕੀ ਸਾਡੇ ਨਾਲ ਜੁੜ ਚੁੱਕੇ ਨੇ ਸਤਨਾਮ ਸਿੰਘ ਬਾਗੜੀਆਂ, ਜੋ ਪਗੜੀ ਸੰਭਾਲ ਲਹਿਰ ਦੇ ਪ੍ਰਧਾਨ ਨੇ। ਪ੍ਰਧਾਨ ਜੀ, ਤਹਿਸੀਲਦਾਰ ਸਾਹਿਬ ਆਏ ਨੇ ਡੀਸੀ ਸਾਹਿਬ ਨਾਲ ਮੀਟਿੰਗ ਕਰਨ ਤੋਂ ਬਾਅਦ, ਕੀ ਯਕੀਨ ਦਵਾਇਆ ਤੁਹਾਨੂੰ ਕਿ ਕਦ ਤੱਕ ਇਹਦਾ ਕੰਮ ਸ਼ੁਰੂ ਹੋ ਜਾਏਗਾ?
ਸਰ, ਤਹਿਸੀਲਦਾਰ ਸਾਹਿਬ ਇੱਕ ਦਿਨ ਪਹਿਲਾਂ ਵੀ ਆਏ ਸੀ, ਅੱਜ ਵੀ ਆਏ ਨੇ। ਉਹਨਾਂ ਦੇ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ। ਉਹਨਾਂ ਨੇ ਇਹ ਕਿਹਾ ਵੀ ਜਿਹੜਾ ਪ੍ਰੋਸੈਸ ਚੱਲ ਰਿਹਾ ਸੀਗਾ ਜਿਹੜਾ ਦਸਾਂ ਮਹੀਨਿਆਂ ਤੋਂ, ਉਹ ਅਸੀਂ ਥੋੜ੍ਹਾ ਜਿਹਾ ਤੇਜ਼ ਕਰ ਦਿੱਤਾ ਵਾ ਤੇ ਉਹ ਜਲਦੀ ਜਿਹੜਾ ਕੰਮ ਆ ਉਹ ਤੁਹਾਡਾ ਸ਼ੁਰੂ ਕਰ ਦਿੱਤਾ ਜਾਊਗਾ। ਸਰਕਾਰ ਕੋਲ ਪ੍ਰਪੋਜ਼ਲ ਅਸੀਂ ਭੇਜ ਦਿੰਦੇ ਹਾਂ ਜੇ ਭੇਜ ਕੇ ਉਹਨਾਂ ਕੋਲ ਜਿਹੜਾ ਜਿੰਨੀ ਅਮਾਉਂਟ ਚਾਹੀਦੀ ਹੈ, ਜਿੰਨਾ ਪੈਸਾ ਜਿਹੜਾ ਚਾਹੀਦਾ, ਉਹ ਸੈਂਕਸ਼ਨ ਹੋ ਕੇ ਆ ਜਾਊਗਾ ਤੇ ਫਿਰ ਜਿਹੜਾ ਵਾ ਉਹ ਇਹਦਾ ਕੰਮ ਚਾਲੂ ਹੋਊਗਾ। ਸਾਨੂੰ ਇਹ ਯਕੀਨ ਜਿਹੜਾ ਉਹ ਉਹ ਤਹਿਸੀਲਦਾਰ ਸਾਹਿਬ ਨੇ ਦਵਾਇਆ।
ਸੁਣਨ ਚ ਆਇਆ ਕਿ ਛੋਟੀ ਜਿਹੀ ਪੁਲੀ ਦਾ ਐਸਟੀਮੇਟ ਹੀ ਦਾ ਇੱਥੇ ਦੱਸ ਰਹੇ ਬੰਦੇ ਕਿ ਬਹੁਤ ਵੱਡੇ ਲੈਵਲ ਤੇ ਬਣਾਇਆ ਗਿਆ।
ਅਸੀਂ ਤੇ ਬੇਨਤੀ ਕੀਤੀ ਸਰਕਾਰ ਨੂੰ ਵੀ ਸਰਕਾਰ ਨੇ ਕਿਹਾ ਸੀ ਵੀ ਵੱਡੇ ਵੱਡੇ ਕਰੋੜਾਂ ਦੇ ਪੁਲ ਜਿਹੜੇ ਆ ਉਹ ਅਸੀਂ ਲੱਖਾਂ ਦੇ ਵਿੱਚ ਬਣਾਏ ਨੇ। ਅਸੀਂ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇੱਕ ਆਪਣਾ ਇੱਥੇ ਰਿਜ਼ਰਵ ਬਣਾਓ, ਉਹਨੂੰ ਧਿਆਨ ਉਹਦਾ ਰੱਖੋ, ਇੰਜੀਨੀਅਰ ਨਿਗਰਾਨ ਇੱਥੇ ਬਣਦਾ। ਜਿਹੜੀ ਵਿੱਚ ਵਾਲੀ ਪੁਲੀ ਆ, ਸੈਂਟਰ ਵਾਲੀ ਪੁਲੀ, ਉਹ ਬੈਠੀ ਜ਼ਰੂਰ ਆ, ਬਾਕੀ ਸਾਰਾ ਪੁਲ ਠੀਕ ਆ। ਤੁਸੀਂ ਆ ਕੇ ਜਿੰਨਾ ਐਸਟੀਮੇਟ ਬਣਦਾ ਵਾ ਉਹ ਬਣਾਇਆ ਵਾ, ਧੰਨਵਾਦ ਆ ਤੁਹਾਡਾ, ਵਧੀਆ ਪੁਲ ਬਣਨਾ ਚਾਹੀਦਾ। ਪਰ ਜੇ ਪੈਸੇ ਬਚ ਵੀ ਸਕਦੇ ਨੇ ਤੇ ਉਹ ਲੋਕਾਂ ਦੇ ਪੈਸੇ ਬਚਣੇ ਨੇ। ਤੁਸੀਂ ਇਹਨੂੰ ਜਲਦੀ ਤੋਂ ਜਲਦੀ ਸਟਾਰਟ ਕਰਕੇ ਇਹਨੂੰ ਬਣਾਓ ਪੁਲ ਨੂੰ, ਤਾਂ ਕਿ ਜਿਹੜੇ ਪੰਜਾਹ ਪਿੰਡ ਤੋਂ ਲਗਭਗ ਸੌ ਪਿੰਡ ਜਿਹੜਾ ਵਾ ਉਹ ਇਸ ਮਾਰ ਵਿੱਚ ਆਊਗਾ, ਇਹ ਦਰਿਆ ਮਤਲਬ ਜਿਹੜਾ ਪੁਲ ਹੈ ਇਹਦੀ ਮਾਰ ਵਿੱਚ ਆਊਗਾ। ਤੇ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਜਲਦੀ ਤੋਂ ਜਲਦੀ ਤੇ ਕੰਮ ਨੂੰ ਚਾਲੂ ਕੀਤਾ ਜਾਵੇ ਤੇ ਜਿਹੜਾ ਪ੍ਰੋਸੈਸ ਦਸਾਂ ਮਹੀਨਿਆਂ ਦਾ ਇਹ ਲੇਟ ਲਮਕਿਆ ਪਿਆ ਵਾ ਉਹ ਦੋ ਚਾਰ ਦਿਨ ਦੇ ਵਿੱਚ ਹੋਣ ਵਾਲਾ ਨਹੀਂ। ਸਾਨੂੰ ਲੱਗਦਾ ਵੀ ਧਰਨਾ ਜਿਹੜਾ ਸਾਨੂੰ ਲੰਬਾ ਚਲਾਉਣਾ।
ਕੀ ਲੱਗਦਾ ਕਿ ਕਦ ਤੱਕ ਜਿਹੜਾ ਇਹ ਸਟਾਰਟਿੰਗ ਪੁਲ ਦੀ ਹੋ ਸਕਦੀ ਕਿ ਜਾਂ ਨਹੀਂ ਹੁੰਦੀ?
ਤੁਸੀਂ ਇਹ ਲਾਓ ਵੀ ਦਸ ਮਹੀਨੇ ਹੋ ਗਏ ਆ ਹੜ੍ਹ ਆਏ ਨੂੰ। ਅਗਸਤ ਦੇ ਵਿੱਚ ਜਿਹੜਾ ਉਹ ਹੜ੍ਹ ਆਇਆ ਸੀਗਾ, ਉਹ ਤੋਂ ਇੱਕ ਮਹੀਨਾ ਬਾਅਦ ਸੰਗਤ ਇੱਥੇ ਇਕੱਠੀ ਹੋਈ ਸੀ ਤੇ ਉਹਨਾਂ ਨੇ ਥੱਲੇ ਪਾਈਪ ਪਾ ਕੇ ਟੈਂਪਰੇਰੀ ਆਪਣੇ ਤੌਰ ਦੇ ਉੱਤੇ ਜਿਹੜਾ ਕੰਮ ਚਾਲੂ ਕੀਤਾ, ਲਾਂਘਾ ਟੈਂਪਰੇਰੀ ਚਲਾ ਕੇ, ਤੇ ਸਰਕਾਰ ਕਹਿੰਦੀ ਸੀ ਦੋ ਮਹੀਨੇ ਦੇ ਵਿੱਚ ਵਿੱਚ ਅਸੀਂ ਪੁਲ ਬਣਾ ਦਿਆਂਗੇ। ਇਹ ਦਸ ਮਹੀਨੇ ਗਿਆਰਾਂ ਮਹੀਨੇ ਪਹਿਲਾਂ ਦੀ ਗੱਲ ਆ। ਤੇ ਜੇ ਅਜੇ ਤੱਕ ਉਹ ਪ੍ਰੋਸੈਸ ਚਾਲੂ ਨਹੀਂ ਹੋਇਆ ਅਧਿਕਾਰੀਆਂ ਦੇ ਦੱਸਣ ਮੁਤਾਬਕ, ਤੇ ਫਿਰ ਇਹ ਪ੍ਰੋਸੈਸ ਚਾਲੂ ਹੁੰਦੇ ਨੂੰ ਜਾਂ ਪਾਸ ਹੁੰਦੇ ਨੂੰ ਮੇਰੇ ਖਿਆਲ ਨਾਲ ਦਸ ਮਹੀਨੇ ਹੋਰ ਲੱਗਣਗੇ ਤੇ ਪੁਲ ਬਣਦੇ ਨੂੰ ਦੋ ਸਾਲ ਹੋਰ ਲੱਗਣਗੇ। ਤੇ ਜੇ ਅਸੀਂ ਇੱਥੋਂ ਉੱਠ ਕੇ ਚਲੇ ਜਾਂਦੇ ਹਾਂ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਸਰਕਾਰ ਦੇ ਕੰਨ ਤੇ ਕੋਈ ਜੂੰ ਸਰਕੇਗੀ। ਸਾਡਾ ਜਿੰਨਾ ਚਿਰ ਇੱਥੇ ਕੰਮ ਚਾਲੂ ਨਹੀਂ ਹੁੰਦਾ, ਟੈਂਡਰ ਬਣਦਾ ਨਹੀਂ, ਪਾਸ ਨਹੀਂ ਹੁੰਦਾ, ਕੰਮ ਚਾਲੂ ਨਹੀਂ, ਮਸ਼ੀਨਾਂ ਇੱਥੇ ਹੁੰਦੀਆਂ ਨਹੀਂ, ਓਨਾ ਚਿਰ ਜਿਹੜਾ ਸਾਡਾ ਧਰਨਾ ਉਹ ਨਿਰੰਤਰ ਜਾਰੀ ਰਹੇ।
ਕਿਉਂਕਿ ਅਗਰ ਆਪਾਂ ਐਕਸੀਡੈਂਟਾਂ ਦੀ ਗੱਲ ਕਰੀਏ, ਰੋਜ਼ ਹੀ ਹੁੰਦਾ ਆ। ਇੱਥੇ ਸਵੇਰੇ ਵੀ ਦੱਸਦੇ ਕੁੜੀਆਂ ਡਿੱਗ ਗਈਆਂ ਸੀ ਸਕੂਟਰੀ ਤੋਂ, ਸਕੂਟਰੀ ਸਲਿੱਪ ਹੋਣ ਕਾਰਨ ਕਿਤੇ ਨਾ ਕਿਤੇ ਸੱਟ ਲੱਗਣ ਦਾ ਖਤਰਾ, ਕਿਉਂਕਿ ਪਿੱਛੇ ਜਿਹੇ ਇੱਕ ਲੇਡੀ ਦੀ ਮੌਤ ਵੀ ਹੋ ਗਈ ਸੀ ਟਰਾਲੀ ਥੱਲੇ ਆਉਣ ਕਾਰਨ। ਕੀ ਸਮਝਦੇ ਹੋ ਕਿ ਕਿੱਡੀ ਕੁ ਢਿੱਲ ਜਿਹੜੀ ਆ ਵਰਤੀ ਜਾ ਰਹੀ ਗੱਲ?
ਇਹ ਤੋਂ ਵੱਡੀ ਢਿੱਲ ਹੋਰ ਕੀ ਹੋ ਸਕਦੀ ਆ? ਪੁਲ ਕੋਈ ਬਣਨਾ ਹੋਵੇ ਦੋ ਕਿਲੋਮੀਟਰ ਦਾ, ਚਾਰ ਕਿਲੋਮੀਟਰ ਦਾ, ਇਹਨੂੰ ਸੋਚਿਆ ਜਾ ਸਕਦਾ ਵੀ ਇਹ ਬੜਾ ਵੱਡਾ ਪ੍ਰੋਜੈਕਟ ਆ, ਇਹਦੇ ਉੱਤੇ ਬਹੁਤ ਖਰਚਾ ਆਉਣਾ ਵਾ ਜਾਂ ਇਹਦੀ ਡੂੰਘਾਈ ਮਾਪਣੀ ਆ ਵੀ ਦਲਦਲ ਥੱਲੇ ਕਿੰਨੀ ਆ, ਉਹ ਟੈਕਨੀਕਲ ਤੌਰ ਕਈ ਗੱਲਾਂ ਬਾਤਾਂ ਹੁੰਦੀਆਂ ਨੇ। ਪਰ ਜਿਹੜੀ ਜਿਹੜੀ ਪੁਲੀ ਜਿਹੜੀ ਆ ਤੀਹ ਕਰਮਾਂ ਦੀ ਹੋਵੇ, ਤੇ ਉਹਨੂੰ ਇੰਨਾ ਚਿਰ ਲੱਗ ਜਾਵੇ ਬਣਾਉਣ ਨੂੰ ਤੇ ਉਹ ਫੰਡ ਇਕੱਠੇ ਕਰਨ ਨੂੰ ਸਰਕਾਰ ਕਹਿੰਦੀ ਸਾਡੇ ਕੋਲ ਫੰਡ ਬਹੁਤ ਨੇ, ਜੇ ਫੰਡ ਇੰਨੇ ਨੇ ਤੇ ਜਿੰਨਾ ਵੀ ਇਹਨਾਂ ਨੇ ਬਣਾਇਆ ਫੰਡ, ਜੋ ਵੀ ਇਹਨਾਂ ਨੇ ਐਸਟੀਮੇਟ ਲਾਇਆ, ਉਹ ਤੁਰੰਤ ਸਰਕਾਰ ਕੋਲ ਰਿਲੀਜ਼ ਕਰਵਾ ਕੇ ਜੇ ਕਿਸ਼ਤਾਂ ਦੇ ਵਿੱਚ ਮਿਲਦਾ, ਠੇਕੇਦਾਰ ਨੇ ਕੰਮ ਕਰਨਾ ਵਾ, ਉਹਨੂੰ ਉੱਧਰ ਤੋਂ ਤੁਸੀਂ ਦਸ ਲੱਖ ਰੁਪਈਆ ਸਵੇਰੇ ਤੋਂ ਸਵੇਰੇ ਕੰਮ ਚਾਲੂ ਹੋ ਜਾਂਦਾ ਤੇ ਸਹੀ ਸਹੀ ਉਹਦੀ ਕਿਸ਼ਤਾਂ ਸਰਕਾਰ ਦੇਈ ਜਾਏਗੀ, ਕੰਮ ਚੱਲਦਾ ਜਾਊਗਾ। ਅਸੀਂ ਤੇ ਬੇਨਤੀ ਇਹ ਕਰਦੇ ਹਾਂ ਵੀ ਤੁਰੰਤ ਪ੍ਰਭਾਵ ਦੇ ਨਾਲ ਇਹਨੂੰ ਜਿਹੜਾ ਪੁਲ ਨੂੰ ਕਿਸੇ ਨਾ ਕਿਸੇ ਸਿਰੇ ਲਾਓ, ਨਹੀਂ ਤੇ ਨੁਕਸਾਨ ਬਹੁਤ ਵੱਡਾ ਜਿਹੜਾ ਐਕਸੀਡੈਂਟ ਵਾਲੀ ਸਵੇਰੇ ਵੀ ਤੁਸੀਂ ਜੇ ਕੈਮਰਾਮੈਨ ਨੂੰ ਕਹੋਗੇ ਤੁਸੀਂ ਸਾਰੀ ਸੜਕ ਵਿਖਾ ਲਓ ਉਹਨਾਂ ਨੂੰ। ਤੇ ਜਿਹੜੇ ਐਕਸੀਡੈਂਟ ਸਵੇਰੇ ਦੱਸਿਆ, ਸਾਰੀਆਂ ਬੇਟੀਆਂ ਦੇ ਹੋ ਚੱਲੇ ਤੇ ਬਜ਼ੁਰਗ ਦੋ ਡਿੱਗਣ ਲੱਗੇ ਸੀ ਇੱਥੇ, ਕਿਸੇ ਦੀ ਲੱਤ ਟੁੱਟ ਜੇ, ਬਾਂਹ ਟੁੱਟ ਜੇ, ਮੌਤ ਵੀ ਹੋ ਸਕਦੀ। ਪਹਿਲਾਂ ਐਕਸੀਡੈਂਟ ਤੇ ਮੌਤਾਂ ਵੀ ਹੋਈਆਂ ਨੇ ਇੱਥੇ, ਤੇ ਬਚਾਉਣਾ ਉਹਨਾਂ ਨੂੰ ਸਾਡਾ ਫਰਜ਼ ਬਣਦਾ, ਸਰਕਾਰ ਦਾ ਫਰਜ਼ ਬਣਦਾ। ਤੇ ਮੇਨ ਜ਼ਿੰਮੇਵਾਰੀ ਜਿਹੜੀ ਆ ਹੁਣ ਤੇ ਜਗਰੂਪ ਸਿੰਘ ਸੇਖਵਾਂ ਜੀ ਦੀ ਆ। ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਨਾਲ, ਤੁਸੀਂ ਉਹਨੂੰ ਫੋਨ ਵੀ ਕਰਿਓ, ਸਵਾਲ ਵੀ ਸਾਡਾ ਪੁੱਛਿਓ, ਲੈ ਕੇ ਜਾਓ ਸਾਡੀ ਖਬਰ ਉਹਨਾਂ ਕੋਲ ਕਿ ਤੁਸੀਂ ਕਮ ਸੇ ਕਮ ਸਾਡੇ ਕੋਲ ਪਹੁੰਚੋ ਤੇ ਸਹੀ, ਅਸੀਂ ਕੀ ਮਾੜਾ ਕਰ ਦਿੱਤਾ। ਤੁਹਾਡੇ ਹਲਕੇ ਦੇ ਅਸੀਂ ਵੋਟਰ ਆ, ਇਹ ਤੁਹਾਡੇ ਵੋਟਰ ਵੀ ਬੈਠੇ ਨੇ ਵਿੱਚ, ਬਾਜਵਾ ਸਾਹਿਬ ਦੇ ਵੋਟਰ ਬੈਠੇ ਨੇ, ਉਹਨਾਂ ਦੇ ਗੁਰੂ ਸਿੰਘ ਸੇਖਵਾਂ ਜੀ ਦੇ ਵੀ ਵੋਟਰ ਇੱਥੇ ਬੈਠੇ ਨੇ, ਤੇ ਅਸੀਂ ਤੇ ਕਿਸਾਨ ਆ, ਕਿਸਾਨੀ ਲੜਨ ਵਾਲੇ ਆ ਤੇ ਲੋਕਾਂ ਦਾ ਦਰਦ ਲੈ ਕੇ ਇੱਥੇ ਬੈਠੇ ਆ। ਮੇਰੀ ਬੇਨਤੀ ਆ ਮਾਨ ਸਰਕਾਰ ਨੂੰ ਵੀ ਤੇ ਸਾਡੇ ਜਗਰੂਪ ਸਿੰਘ ਸੇਖਵਾਂ ਜੀ ਨੂੰ ਵੀ ਕਿ ਜਲਦ ਤੋਂ ਜਲਦ ਇੱਥੇ ਆ ਕੇ ਸਾਡਾ ਇੱਥੇ ਮੌਕਾ ਦੇਖੋ, ਮਸ਼ੀਨਾਂ ਮੰਗਵਾਓ ਤੇ ਕੰਮ ਚਾਲੂ ਕਰਵਾਓ। ਸਾਡੀ ਬਸ ਇਹੋ ਡਿਮਾਂਡ।
ਇਹ ਸਨ ਸਤਨਾਮ ਸਿੰਘ ਬਾਗੜੀਆਂ, ਜਿਨ੍ਹਾਂ ਨੇ ਬਾਖੂਬੀ ਦੱਸਿਆ ਕਿ ਕੀ ਗੱਲਬਾਤ ਹੋਈ ਆ ਡੀਸੀ ਸਾਹਿਬ ਦੇ ਨਾਲ ਤਹਿਸੀਲਦਾਰ ਸਾਹਿਬ ਦੀ, ਜਿਨ੍ਹਾਂ ਨੇ ਦੋ ਕਰੋੜ ਵੀਹ ਲੱਖ ਰੁਪਏ ਦਾ ਜਿਹੜਾ ਇਹਦਾ ਬਿੱਲ ਬਣਾ ਕੇ ਸਰਕਾਰ ਤੱਕ ਇਹਦੀ ਫਾਈਲ ਭੇਜੀ ਆ। ਸਰ ਸਾਡੇ ਕੋਲ ਮੌਜੂਦ ਨੇ ਸਰ, ਇਹ ਡੀਸੀ ਸਾਹਿਬ ਨਾਲ ਕੱਲ ਮੀਟਿੰਗ ਹੋਈ, ਕੀ ਇਸ ਸਿੱਟਾ ਨਿਕਲਿਆ? ਤੁਸੀਂ ਪੂਰਾ ਉੱਥੇ ਜਾ ਕੇ ਪੂਰੀ ਫਾਈਲ ਪਹੁੰਚਾਈ ਉਹਨਾਂ ਦੇ ਕੋਲ, ਕੀ ਕਹਿੰਦੇ, ਦਿੱਕਤ ਕੀ ਹੈਗੀ ਆ? ਡੀਸੀ ਸਾਹਿਬ ਨੇ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ?
ਹਾਈਵੇ ਦੇ ਹਿਸਾਬ ਨਾਲ ਬਣਾਇਆ ਹੋਣਾ, ਹਾਈਵੇ ਹਿਸਾਬ ਨਾਲ ਆਪਣਾ ਹਿਸਾਬ ਮੇਨ ਰੋਡ ਹੈ।
ਜਿਹੜਾ ਇਹ ਕੰਮ ਜਿਹੜਾ ਸਟਾਰਟ ਕੀਤਾ ਕੀ ਪ੍ਰਧਾਨ ਸਤਨਾਮ ਸਿੰਘ ਬਾਗੜੀਆਂ ਨਾਲ ਵੀ ਗੱਲਬਾਤ ਕੀਤੀ, ਹੋਰ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਕੀ ਯਕੀਨ ਦਿਵਾਇਆ ਤੇ ਕੀ ਅੱਗੋਂ ਉਹਨਾਂ ਦਾ ਜਵਾਬ ਕੀ ਹੈ ਤੇ ਕਦ ਤੱਕ ਜਿਹੜਾ ਧਰਨਾ ਜਾਰੀ ਰਹੇਗਾ?
ਧੰਨਵਾਦ ਸਰ। ਸੋ ਕਰਦੇ ਹਾਂ ਗੱਲਬਾਤ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਬਾਗੀ ਪ੍ਰਧਾਨ ਨੇ, ਪੰਜਾਬ ਪ੍ਰਧਾਨ ਨੇ, ਹੋਰ ਵੀ ਇੱਥੇ ਜਥੇਬੰਦੀਆਂ, ਮਾਝਾ ਸੰਘਰਸ਼ ਕਮੇਟੀ ਵੀ ਪਹੁੰਚ ਚੁੱਕੀ ਆ। ਸੋ ਕਰਦੇ ਹਾਂ ਗੱਲਬਾਤ। ਹਾਂਜੀ ਭਾਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆ?
ਸਾਡੀ ਮਾਝਾ ਕਿਸਾਨ ਸੰਘਰਸ਼ ਕਮੇਟੀ, ਮੁੱਖ ਬੁਲਾਰਾ ਪੰਜਾਬ, ਮੇਰਾ ਨਾਮ ਦਲੀਪ ਸਿੰਘ ਹੈ ਜੀ।
ਸਰ, ਅਹ ਤਹਿਸੀਲਦਾਰ ਸਾਹਿਬ ਇੱਥੇ ਆਏ ਆ, ਕੀ ਯਕੀਨ ਦਵਾ ਕੇ ਗਏ ਡੀਸੀ ਸਾਹਿਬ ਨਾਲ ਮੀਟਿੰਗ ਕਰਨ ਤੋਂ ਬਾਅਦ?
ਅਜੇ ਤੇ ਨੈਗੇਟਿਵ ਹੀ ਹੈ, ਕੋਈ ਪੋਜ਼ਿਟਿਵ ਰਵੱਈਆ ਤੇ ਕਿਸੇ ਦਾ ਨਹੀਂ ਲੱਗਾ ਅਜੇ ਤੱਕ। ਤੇ ਆਸ਼ਵਾਸਨ ਦਿੱਤੇ ਜਾ ਰਹੇ ਆ ਕਿ ਪੁਲ ਬਣ ਜਾਏਗਾ, ਢਾਈ ਕਰੋੜ ਦਾ ਐਸਟੀਮੇਟ ਆ, ਉਹ ਹੈ, ਜੇ ਆ। ਇਹਨਾਂ ਗੱਲਾਂ ਵਿੱਚ ਕੁਝ ਨਿਕਲਦਾ ਨਹੀਂ ਪਿਆ, ਕਿਉਂਕਿ ਦਸ ਮਹੀਨੇ ਲੰਘ ਗਏ ਆ, ਅਜੇ ਵੀ ਹਾਲਾਤ ਇਹ।
ਹੂੰ
ਤੁਸੀਂ ਦੇ ਛੋਟਾ ਜਿਹਾ ਕੰਮ ਹੈ, ਪਾਣੀ ਫਸਟ ਟਾਈਮ ਹੀ ਆਇਆ ਜਿਹਦੇ ਕਰਕੇ ਪੁਲ ਬਹਿ ਗਿਆ। ਪੰਦਰਾਂ ਸਾਲਾਂ ਚੋਂ ਦਾ ਪੁਲ ਬਣਿਆ, ਪਹਿਲੀ ਵਾਰੀ ਪਾਣੀ ਆਇਆ, ਇਹ ਪੁਲ ਬਹਿ ਗਿਆ। ਔਰ ਮੈਂ ਸਰਕਾਰ ਦੀ ਗਲਤ ਨੀਤੀ ਸਮਝੂੰਗਾ ਕਿ ਪੰਦਰਾਂ ਦਸਾਂ ਮਹੀਨਿਆਂ ਵਿੱਚ ਇਹਨਾਂ ਕੋਲ ਇੱਕ ਪੁਲ ਨਹੀਂ ਬਣ ਸਕਿਆ, ਉਹਦੀ ਮੁਰੰਮਤ ਨਹੀਂ ਹੋ ਸਕੀ। ਜੇ ਹੁਣ ਮੁੜ ਕੇ ਪਾਣੀ ਆਉਂਦਾ ਤੇ ਸਾਡਾ ਇਲਾਕਾ ਗੁਰਦਾਸਪੁਰ ਟੁੱਟ ਜਾਣਾ।
ਹੂੰ
ਔਰ ਸਰਕਾਰ ਦੀ ਨਲਾਇਕੀ ਜਿਹੜੀ ਆ, ਇਹ ਪਹਿਲੇ ਵੀ ਚੱਲਦੀ ਆਈ ਹੈ ਤੇ ਹੁਣ ਵੀ ਚੱਲਦੀ ਰਹੀ ਆ। ਕਿਸਾਨਾਂ ਨੂੰ ਬੁਰਾ ਕਹਿਣ ਦੀ ਆਦਤ ਹੈ, ਕਿਉਂਕਿ ਕਿਸਾਨ ਇੱਥੇ ਕਿੰਨਾ ਕੁ ਚਿਰ ਬੈਠਾ ਰਹੂਗਾ? ਜੇ ਕਿਸਾਨ ਮੁੜ ਕੇ ਰੋਡਾਂ ਤੇ ਜਾ ਕੇ ਧਰਨਾ ਲਾਊਗਾ ਤੇ ਫਿਰ ਕਿਸਾਨਾਂ ਨੂੰ ਬਦਨਾਮ ਕੀਤਾ ਜਾਂਦਾ ਕਿ ਇਹ ਜਿਹੜੇ ਕਿਸਾਨ ਆ ਸੜਕਾਂ ਤੇ ਆਉਂਦੇ ਆ।
ਹੂੰ
ਇੱਥੋਂ ਇਹ ਰੋਡ ਤੇ ਇਕੱਲਾ ਕਿਸਾਨਾਂ ਤੇ ਨਹੀਂ ਲੰਘਣਾ, ਦੁਕਾਨਦਾਰ ਭਰਾਵਾਂ ਨੇ ਲੰਘਣਾ, ਮਾਸਟਰਾਂ ਵੀ ਲੰਘਣਾ, ਲੰਘਣਾ ਸਾਰਿਆਂ ਨੇ। ਪਰ ਜਿਹੜਾ ਕਿਸਾਨ ਹੈ ਉਹਦੀ ਜ਼ਮੀਰ ਜਾਗਦੀ ਆ ਵੀ ਜੇ ਜੇ ਇਹਨਾਂ ਨੇ ਨਾ ਇਹਦਾ ਕੋਈ ਪੁਲ ਦਾ ਬਰਸਾਤਾਂ ਤੋਂ ਪਹਿਲੇ ਕੋਈ ਪ੍ਰਬੰਧ ਕੀਤਾ ਤੇ ਪੁਲ ਰੁੜ ਜਾਣਾ ਤੇ ਸਾਡਾ ਲਿੰਕ ਟੁੱਟ ਜਾਣਾ। ਤੇ ਫਿਰ ਜਦੋਂ ਨਾ ਗੱਲ ਬਣੀ ਤੇ ਫਿਰ ਅਸੀਂ ਸੜਕਾਂ ਤੇ ਆਉਣਾ ਤੇ ਫਿਰ ਸਾਡੀ ਛਵੀ ਨੂੰ ਖਰਾਬ ਕੀਤਾ ਜਾਂਦਾ ਵੀ ਜਿਹੜਾ ਕਿਸਾਨ ਆ ਉਹ ਧਰਨਿਆਂ ਤੇ ਰਹਿੰਦਾ, ਉਹਦੀ ਆਦਤ ਹੈ ਸਿਰਫ ਧਰਨਿਆਂ ਤੇ ਬਹਿਣ ਦੀ।
ਅਗਲੀ ਰਣਨੀਤੀ ਕੀ ਹੈ ਆਪਣੀ?
ਅਗਲੀ ਨੀਤੀ ਸਤਨਾਮ ਸਾਡੇ ਭਰਾ ਨੇ ਉਲੀਕਿਆ, ਸਾਰੇ ਇਲਾਕੇ ਦੇ ਕਿਸਾਨ ਭਾਵੇਂ ਸਾਡੀ ਕੋਈ ਵੀ ਜਥੇਬੰਦੀ ਆ, ਅਸੀਂ ਸਤਨਾਮ ਭਾਈ ਦੇ ਨਾਲ ਸਹਿਮਤ ਆ। ਜਿੱਦਣ ਵੀ ਇਹ ਕੋਈ ਪ੍ਰੋਗਰਾਮ ਦੇਣਗੇ, ਉਹ ਮਮਾ ਕੇ ਬੰਦੇ ਵੀ ਲੈ ਕੇ ਪਹੁੰਚਾਂਗੇ ਤੇ ਜੋ ਵੀ ਪ੍ਰੋਗਰਾਮ ਉਹਨੂੰ ਸਿਰੇ ਚਾਰਾਂਗੇ।
ਚੀਮਾ ਸਾਹਿਬ, ਆਪਣੀ ਪੂਰੀ ਟੀਮ ਦੇ ਨਾਲ ਅੱਜ ਪਹੁੰਚੇ ਹੋ, ਤਹਿਸੀਲਦਾਰ ਸਾਹਿਬ ਵੀ ਪਹੁੰਚੇ ਆ, ਇਹ ਕੀ ਲੱਗ ਰਿਹਾ ਕਿ ਕਦ ਤੱਕ ਇਹਦਾ ਪੁਲ ਸਟਾਰਟ ਹੋ ਜਾਏਗਾ?
ਆਪਾਂ ਪਗੜੀ ਸਮਾਜ ਜੱਟਾ ਲਹਿਰ ਦਾ ਪ੍ਰਧਾਨ ਹੋਣ ਦੇ ਨਾਤੇ ਗੁਰਦਾਸਪੁਰ ਜ਼ਿਲ੍ਹੇ ਦਾ ਅਸੀਂ ਇਹਨਾਂ ਨੂੰ ਸੰਘਰਸ਼ ਕਰਦੇ ਹਾਂ, ਮਾਸਟਰ ਜੀ ਨੂੰ, ਸਤਨਾਮ ਨੂੰ ਅਸੀਂ ਛੇ ਦਿਨ ਤੋਂ ਦੇਖ ਰਹੇ ਸੀ ਤੇ ਸਾਡੀ ਜਾਗਦੀ ਜ਼ਮੀਰ ਨੇ ਇਹ ਗੱਲ ਕਹੀ ਕਿ ਉਹ ਵੀ ਸਾਡੇ ਭਰਾ ਸਾਡੇ ਵਾਸਤੇ ਲੜ ਰਹੇ ਨੇ। ਆਪਾਂ ਮਾਝਾ ਸੰਘਰਸ਼ ਕਮੇਟੀ ਵਾਲਾ ਵੀਰ ਤੇ ਬਲਜਿੰਦਰ ਸਿੰਘ ਚੀਮਾ ਆਈ ਸਾਰੇ ਅੱਜ ਇਹਨਾਂ ਨੇ ਸਤਨਾਮ ਨੂੰ ਪਹੁੰਚੇ ਆ ਕਿ ਸਾਨੂੰ ਕੋਈ ਹੁਕਮ ਲਾ ਕੇ ਵੱਡੀ ਰਾਜਨੀਤੀ ਕਰੀਏ ਤੇ ਹੁਣ ਸਤਨਾਮ ਨੂੰ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇ ਤੁਹਾਡੀ ਇੱਕ ਦੋ ਦਿਨ ਨਹੀਂ ਸੁਣਾਉਂਦੀ ਤੇ ਅਸੀਂ ਸਰਕਾਰ ਦੀਆਂ ਨੂੰ ਨਾਸਾਂ ਦੇ ਵਿੱਚ ਜਿਹੜਾ ਦਮ ਕਰਨਾ ਹੁੰਦਾ, ਉਹ ਸਾਨੂੰ ਸਾਰਾ ਕੁਝ ਪਤਾ, ਮਾਝਾ ਸੰਘਰਸ਼ ਕਮੇਟੀ ਨੂੰ ਸਾਨੂੰ ਵੀ ਕਿੱਦਾਂ ਸਰਕਾਰ ਦੀ ਧੌਣ ਤੇ ਗੋਡਾ ਰੱਖਣਾ। ਆਪਾਂ ਇੱਕ ਦੋ ਦਿਨ ਦੇ ਵਿੱਚ ਸਤਨਾਮ ਸਿੰਘ ਜਿੱਦਾਂ ਨਾਮ ਲਵਾਂਗੇ ਹੁਕਮ, ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਾਂ ਪੁਰਾਣਾ ਸਾਲਾ ਚੌਂਕ ਜਾਮ ਕਰਾਂਗੇ ਤੇ ਸਰਕਾਰ ਤੋਂ ਇਹ ਪੁਲੀ ਦੀ ਮੰਗ ਮਨਵਾ ਕੇ ਹੀ ਰਵਾਂਗੇ। ਅਸੀਂ ਸਤਨਾਮ ਸਿੰਘ ਵਿਸ਼ਵਾਸ ਦਿਵਾਉਂਦੇ ਹਾਂ ਕਿ ਇੱਕ ਦੋ ਦਿਨ ਤੁਸੀਂ ਦੇਖ ਲਓ ਜੋ ਤੇ ਨਹੀਂ ਤੇ ਫਿਰ ਸਾਡਾ ਮਾਝਾ ਸੰਘਰਸ਼ ਕਮੇਟੀ ਪਗੜੀ ਸੰਭਾਲ ਸਾਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਪੁਰਾਣੇ ਸਾਲੇ ਅਸੀਂ ਇੱਕ ਦੋ ਦਿਨ ਦੇ ਵਿੱਚ ਅਸੀਂ ਵੱਡਾ ਹੀ ਇਕੱਠ ਕਰਨ ਜਾ ਰਹੇ।
ਧੰਨਵਾਦ।